ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਤਾਰ 3 ਦਿਨਾਂ ਤੋਂ ਬਾਰਿਸ਼ ਪੈ ਰਹੀ, ਤਾਂ ਜਿਸ ਨਾਲ ਆਮ ਜੀਵਨ ਜਿਹੜਾ ਠੱਪ ਹੋ ਚੁੱਕਾ ਹੈ। ਤਾਂ ਕਾਫੀ ਜਗ੍ਹਾ ਤੇ ਜਿਹੜੀ ਹੜ੍ਹ ਦੇ ਹਾਲਾਤ, ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੇ ਹੜ੍ਹ ਦੇ ਹਾਲਾਤ ਵੀ ਪੈਦਾ ਹੋਏ ਆ। ਅਗਰ ਗੱਲ ਕੀਤੀ ਜਾਵੇ ਬਿਆਸ, ਪਠਾਨਕੋਟ, ਹੁਸ਼ਿਆਰਪੁਰ ਜਾਂ ਹੋਰ ਜਲੰਧਰ ਦੇ ਇਲਾਕੇ ਦੀ, ਤਾਂ ਸੁਲਤਾਨਪੁਰ ਲੋਧੀ ਦਾ ਹੈਗਾ ਏਰੀਆ ਪਹਿਲਾਂ ਕਪੂਰਥਲਾ ਦੇ ਵਿੱਚ, ਤਾਂ ਉੱਥੇ ਜਿਹੜੇ ਹਾਲਾਤ ਹੈ ਇਸ ਟਾਈਮ ਹੜ੍ਹ ਵਰਗੇ ਬਣ ਗਏ। ਤਾਂ ਗੱਲ ਕਰੀਏ ਸਤਲੁਜ ਦਰਿਆ ਦੀ, ਸਤਲੁਜ ਦਰਿਆ ਦੇ ਵਿੱਚ ਪਾਣੀ ਕਾਫੀ ਆ ਚੁੱਕਾ ਹੈ। ਇਸ ਟਾਈਮ 70.7 ਯਾਨੀ ਕਿ 70.7 ਦਸ਼ਮਲਵ ਜਿਹੜਾ ਉਹ ਪਾਣੀ ਪਹੁੰਚ ਚੁੱਕਿਆ। ਤਾਂ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਮੀਟਰ ਹੀ ਦੂਰੀ ਤੇ ਪਾਣੀ ਦਾ ਨਿਸ਼ਾਨ ਜਿਹੜੇ ਖਤਰੇ ਤੋਂ ਦੂਰ ਹੈਗਾ। ਤਾਂ ਗੱਲ ਕੀਤੀ ਜਾਵੇ ਲਗਾਤਾਰ 3 ਦਿਨ ਤੋਂ ਜਿਹੜੀ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਬਰਸਾਤ ਪੈ ਰਹੀ ਹੈ, ਤਾਂ ਆਮ ਲੋਕਾਂ ਨੂੰ ਆਪਣੇ ਕੰਮਾਂ ਤੇ ਜਾਣ ਵਾਸਤੇ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗੱਲ ਕਰਦੇ ਮਹਾਨਗਰ ਲੁਧਿਆਣਾ, ਤਾਂ ਲੁਧਿਆਣਾ ਵਿੱਚ ਵੀ ਇਸ ਟਾਈਮ ਜਿਹੜੇ ਹਾਲਾਤ ਹੈ, 3 ਦਿਨਾਂ ਤੋਂ ਲਗਾਤਾਰ ਬਰਸਾਤ ਨਾਲ ਕਾਫੀ ਜਿਹੜਾ ਸ਼ਹਿਰ ਆ ਜਲਮਗਨ ਹੋ ਗਿਆ। ਤਸਵੀਰ ਤੁਹਾਨੂੰ ਦਿਖਾ ਰਿਹਾ ਚੰਡੀਗੜ੍ਹ ਰੋਡ ਦੀਆਂ, ਜਿੱਥੇ ਲਗਾਤਾਰ ਜਿਹੜਾ ਹਾਈਵੇ ਹੈ, ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜੀ ਸੜਕ ਹੈ ਉਹ ਤਲਾਬ ਦਾ ਰੂਪ ਧਾਰਨ ਕਰ ਚੁੱਕੀ ਹੈ। ਇਸ ਦੇ ਨਾਲ ਜਿਹੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਪਾਰਕਾਂ ਦੀ, ਜਿਹੜੇ ਪਾਰਕ ਹੈ ਉਹ ਵੀ ਬਿਲਕੁਲ ਇਸ ਟਾਈਮ ਤਲਾਬ ਬਣ ਚੁੱਕੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਹ ਜਿਹੜਾ ਪਾਰਕ ਹੈ, ਉਹ ਵੀ ਇਸ ਟਾਈਮ ਪੂਰਾ ਤਲਾਬ ਦੇ ਰੂਪ ਵਿੱਚ ਆਪਣਾ ਰੂਪ ਬਦਲ ਚੁੱਕਾ ਹੈ, ਤਾਂ ਪਾਣੀ ਕਾਫੀ ਖੜਾ ਹੋ ਚੁੱਕਾ ਹੈ। ਇਹ ਸ਼ਹਿਰ ਦਾ ਅੰਦਰੂਨੀ ਹਿੱਸੇ ਹੈਗੇ ਜਿੱਥੇ ਇਹ ਚੰਡੀਗੜ੍ਹ ਰੋਡ ਹੈ, ਜਿੱਥੇ ਇਸ ਟਾਈਮ ਕਾਫੀ ਪਾਣੀ ਪਾਰਕਾਂ ਦੇ ਅੰਦਰ ਵੀ ਕਾਫੀ ਜਮ੍ਹਾਂ ਹੋ ਗਿਆ। ਅਗਰ ਗੱਲ ਕੀਤੀ ਜਾਵੇ ਸੜਕਾਂ ਦੀ, ਤਾਂ ਸੜਕਾਂ ਦੇ ਜਿਹੜਾ ਹਾਲਾਤ ਆ, ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਹੈ, ਬੱਸਾਂ ਆ ਜਾਂ ਗੱਡੀਆਂ ਆ, ਉਹ ਕਿਵੇਂ ਇਸ ਪਾਣੀ ਦੇ ਵਿੱਚ ਆਪਣੇ ਸਫ਼ਰ ਵੱਲ ਜਾ ਰਹੀਆਂ। ਤਾਂ ਹਾਲਾਤ ਤੁਸੀਂ ਸੜਕ ਦੇਖ ਸਕਦੇ ਹੋ, ਤਲਾਬ ਬਣ ਗਏ, ਜਿਹੜਾ ਪੂਰਾ ਰੂਪ ਹੈ, ਸੜਕਾਂ ਦੇ ਜਿਹੜਾ ਰੂਪ ਹੈ ਉਹ ਤਲਾਬ ਦਾ ਰੂਪ ਧਾਰਨ ਕਰ ਚੁੱਕੇ ਆ। ਤਾਂ ਆਮ ਜਿਹੜੇ ਲੋਕਾਂ ਨੂੰ, ਖਾਸ ਕਰਕੇ ਫੈਕਟਰੀਆਂ ਜਾਣ ਵਾਲੇ ਲੋਕਾਂ ਨੂੰ, ਜਿਹੜੇ ਕੰਮਾਂ ਕਾਰ ਜਿਹੜੇ ਵਰਕਰ ਹੈਗੇ ਆ, ਉਹਨਾਂ ਨੂੰ ਵੀ ਇਸ ਆਪਣੇ ਕੰਮਾਂ ਤੇ ਜਾਣ ਵਾਸਤੇ, ਇੱਥੋਂ ਤੱਕ ਕਿ ਕਾਫੀ ਜਿਹੜੇ ਪ੍ਰਾਈਵੇਟ ਨਿੱਜੀ ਸਕੂਲ ਵੀ ਖੁੱਲ੍ਹੇ ਸੀ, ਉੱਥੇ ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬੇਸ਼ੱਕ ਕਈ ਜਗ੍ਹਾ ਤੇ ਸਕੂਲ ਕਾਲਜ ਜਿਹੜਾ ਬੰਦ ਕਰ ਦਿੱਤੇ ਗਏ ਆ ਬਰਸਾਤ ਨੂੰ ਦੇਖਦੇ ਹੋਏ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਹਾਲਾਤ ਕਾਫੀ ਇਸ ਟਾਈਮ ਤਲਾਬ ਦਾ ਰੂਪ ਧਾਰਨ ਕਰ ਚੁੱਕੇ। ਤੇ ਆਉਣ ਵਾਲੇ ਜਿਹੜੇ ਮੌਸਮ ਵਿਭਾਗ ਯਾਨੀ ਕਿ IMD ਨੇ ਅੱਗੇ ਵੀ ਜਿਹੜੇ 3 ਦਿਨਾਂ ਦੇ ਜਿਹੜਾ ਅਲਰਟ ਰਹਿਣ ਦੀ ਗੱਲ ਆਖੀ ਹੈ। ਤਾਂ ਕਿਤੇ ਤੇ ਆ ਕੇ ਜਿਹੜੇ ਇਸ ਟਾਈਮ ਹਾਲਾਤ ਬਣ ਚੁੱਕੇ ਆ, ਉਹ ਕਾਫੀ ਜਿਹੜੇ ਪੂਰੇ ਸ਼ਹਿਰ ਨੂੰ, Ludhiana ਸ਼ਹਿਰ ਨੂੰ ਜਲਮਗਨ ਕੀਤਾ ਹੋਇਆ। ਤਾਂ ਆਮ ਜਿਹੜੇ ਲੋਕਾਂ ਨੂੰ ਬਾਹਰ ਜਾਣ, ਆਪਣੇ ਰਸਤੇ ਜਾਣ ਵਾਸਤੇ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਗੱਲਬਾਤ ਕਰਦੇ ਲੋਕਾਂ ਨਾਲ ਵੀ ਆਖਿਰ ਕੀ ਕਹਿਣਾ, ਲਗਾਤਾਰ ਇਹ 3 ਦਿਨ ਦੀ ਬਰਸਾਤ ਪੈ ਰਹੀ ਹੈ।
ਪਾਣੀ ਹੈਗਾ ਹੀ ਆ ਕੋਈ 2.5-3 ਫੁੱਟ।
3 ਦਿਨ ਲਗਾਤਾਰ ਬਰਸਾਤ ਹੋਈ, ਕਿੱਦਾਂ ਹਾਲਾਤ ਹੈ Ludhiana ਸ਼ਹਿਰ ਦੇ?
ਹੁਣ ਹਾਲਾਤ ਤਾਂ ਮਾੜੇ ਹੈ ਜੀ, ਬਾਕੀ ਹੁਣ ਉੱਪਰ ਉੱਪਰ ਵਾਲੇ ਦੇ ਹੱਥ ਹੀ ਆ ਸਾਰਾ ਕੁਝ।
ਨਿਕਾਸੀ ਪਾਣੀ ਦੇ ਹੈ ਨਹੀਂ ਸ਼ਹਿਰ 'ਚ।
ਨਿਕਾਸੀ ਤਾਂ ਨਜ਼ਰ ਨਹੀਂ ਆ ਰਹੀ ਹੈ, ਹੁੰਦੀ ਤਾਂ ਨਿਕਲਦਾ ਨਾ ਪਾਣੀ।
ਹਾਂ, 3 ਦਿਨ ਲਗਾਤਾਰ ਬਰਸਾਤ ਹੋ ਰਹੀ ਪੂਰੇ ਪੰਜਾਬ, ਕਿੱਦਾਂ ਦੇਖਦੇ ਹਾਲਾਤ?
हालात तो जी बहुत ख़राब हो रहे हैं इधर सड़क के, आने जाने में बहुत ज़्यादा प्रॉब्लम हो रही है। तो इस वजह से ट्रैफिक है, तो इधर उधर अगर निकल गए तो बहुत ज़्यादा समस्या बन जाएगी।
3 ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ, ਕਿੱਦਾਂ ਹਾਲਾਤ ਹੈ Ludhiana ਸ਼ਹਿਰ ਦੇ?
ਬਹੁਤ ਮਾੜੇ ਹਾਲਾਤ ਨੇ ਜੀ। ਜਿਹੜੀ ਵੀ ਸਰਕਾਰ ਆਉਂਦੀ ਹੈ, ਨਹੀਂ ਸੋਚਦੀ ਲੁਧਿਆਣੇ ਲਈ। ਆਹ ਪਰਲੀ ਰੋਡ ਦੇ ਉੱਤੇ ਪੰਪ ਨਿਕਲ ਜਾਓ, ਤਕਰੀਬਨ 4 ਮਹੀਨੇ ਹੋ ਗਏ ਟੋਆ ਪਏ ਨੂੰ। ਗੌਰਮੈਂਟ ਦੇ ਸਿਰ ਤੇ ਜੂਨੀ ਸੜਕ ਦੀ ਮੰਤਰੀ, ਅਫਸਰ ਸਾਰੇ ਇਸ ਰੋਡ ਤੋਂ ਨਿਕਲਦੇ ਨੇ, ਪਰ ਨਹੀਂ ਕੋਈ ਹਾਲਾਤ ਸੁਧਾਰ ਰਹੇ। ਕਰੋੜਾਂ ਰੁਪਈਆ ਟੈਕਸ ਦਿੰਦੇ ਆ ਪਬਲਿਕ, ਪਰ ਪਬਲਿਕ ਲਈ ਕੋਈ ਨਹੀਂ ਸੋਚਦਾ।
ਮੇਨ ਹਾਈਵੇ ਆ ਉਹੀ ਤੁਸੀਂ ਗੱਲ ਚੰਡੀਗੜ੍ਹ ਹਾਈਵੇ, ਤਾਂ ਵੀ ਇਹਦਾ ਨਿਕਾਸੀ ਕੋਈ ਨਹੀਂ ਪਾਣੀ ਦੀ।
ਬਿਲਕੁਲ ਜੀ, ਚੰਡੀਗੜ੍ਹ ਹਾਈਵੇ ਆ, ਨੇੜੇ ਮੰਤਰੀ ਵੀ ਰੋਡ ਦੇ ਉੱਤੇ ਘਰ ਆ ਮੁੰਡੀਆਂ, ਅਸੀਂ ਵੀ ਮੁੰਡੀਆਂ ਤੋਂ ਬਿਲੋਂਗ ਕਰਦੇ ਹਾਂ, ਪਰ ਨਹੀਂ ਸੋਚਦਾ ਕੋਈ।
ਸੋ ਸ਼ਹਿਰ ਵਾਸੀ ਮੌਜੂਦ ਜਿਹੜੇ ਆਪਣੇ ਕੰਮਾਂ ਜੋ ਲਗਾਤਾਰ 3 ਦਿਨ ਤੋਂ ਕਈ ਜਾ ਰਹੇ ਤੇ ਕਈ ਇਸ ਟਾਈਮ ਘਰ 'ਚ ਬੈਠੇ, ਕੋਈ ਹਾਲਾਤ ਇਸ ਟਾਈਮ ਸ਼ਹਿਰ ਦੇ ਵੀ ਮਾੜੇ, ਲਗਾਤਾਰ ਬਰਸਾਤ ਪੈ ਰਹੀ ਹੈ ਤਾਂ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਗੱਲਬਾਤ ਕਰਦੇ ਹਾਂ। ਭਾਜੀ, ਕਿੰਨੀ ਕੁ ਮੁਸ਼ਕਲਾਂ ਹੋ ਰਹੀਆਂ ਜਾਣ ਵਾਸਤੇ ਆਉਂਦੇ?
ਭਾਜੀ ਬਹੁਤ ਮੁਸ਼ਕਿਲ ਹੈ ਹਨਾ, ਵੀ ਕੋਈ ਪੈਦਲ ਵੀ ਜਾਂਦਾ, ਗੋਡੇ ਗੋਡੇ ਪਾਣੀ ਹੋਇਆ ਪਿਆ। ਠੀਕ ਆ ਜੀ, ਕੋਈ ਐਕਸੀਡੈਂਟ ਵੀ ਹੋ ਰਿਹਾ, ਤਿਲਕਣ ਆ ਰਹੀ ਹੈ, ਬਹੁਤ ਮੁਸ਼ਕਿਲ ਆ ਰਹੀ ਹੈ।
3 ਦਿਨ ਤੋਂ ਲਗਾਤਾਰ ਬਰਸਾਤ ਪੈ
3 ਦਿਨ ਤੋਂ ਬਰਸਾਤ ਪੈ ਰਹੀ ਹੈ, 3 ਦਿਨ ਤੋਂ ਲਗਾਤਾਰ।
ਤੇ ਕੰਮ ਕਾਜ ਮੁਸ਼ਕਲ ਹੋ ਰਹੀ ਜਾਣ ਵਾਸਤੇ,
ਬਿਲਕੁਲ ਬਹੁਤ ਜ਼ਿਆਦਾ ਜੀ ਬਾਈ, ਜਾ ਹੀ ਨਹੀਂ ਹੋ ਰਿਹਾ। ਆ ਹੁਣ ਵੀ ਬਾਹਰ ਨਿਕਲੇ ਆ ਤੇ ਪਾਣੀ ਦੇਖੋ ਕਿੰਨਾ ਕਿ ਤੁਹਾਡੇ ਸਾਹਮਣੇ ਕਿੰਨਾ ਹੋਇਆ ਪਿਆ ਵਾ।
ਹਾਲਾਤ ਮਾੜੇ ਆ ਇੱਥੇ।
ਬਹੁਤ ਜ਼ਿਆਦਾ ਜੀ। ਪੰਜਾਬ ਸਰਕਾਰ ਨੂੰ ਚਾਹੀਦਾ ਇਹ ਚੀਜ਼ਾਂ ਨੂੰ ਸੁਧਾਰਨਾ।
आप कहाँ जा रहे थे?
मैं सर यहीं पे काम पे जा रहा था, मैं शेफ़ हूँ, होटल जा रहा था।
अच्छा।
अब मैं यहाँ पे उतरा हूँ ऑटो से, यहाँ से जाने लगा हूँ तो मेरे को नहीं होया जाया, मैं कपड़ा समेटा हूँ, फिर भी पानी बहुत है। अब मैं उधर से वो घूम के जाऊँगा।
घूम के जाओगे?
अब मैं वहाँ से घूम के जाऊँगा। ये चंडीगढ़ रोड है, मेन रोड का ये हाल है, वो वहाँ तक पानी पानी, वो आगे पानी पानी है, पूरा बुरा हाल है, रोज़ का यही हाल है।
अच्छा, मुश्किल हो
जब भी बारिश होता है यही हाल होता है, कहीं पानी निकलने का कोई रास्ता ही नहीं।
3 दिन हो ਗਏ।
बहुत बुरा हाल है हो रखा है, यहाँ पे जाना मुश्किल हो रखा है।
ਸੋ ਇਹ ਜਿਹੜੇ ਸ਼ਹਿਰ ਵਾਸੀ ਸੀ ਦੱਸਦੇ ਵੀ ਕਈਆਂ ਦੇ ਘਰਾਂ ਵਿੱਚ ਵੀ ਪਾਣੀ ਵੜ ਚੁੱਕਾ ਤੇ ਹਾਲਾਤ ਜਿਹਨਾਂ ਨੇ ਕੁਝ ਦੂਰੀ ਤੇ ਜਾਣਾ ਸੀ ਤਾਂ ਇਹੀ ਜਿਹੜੇ ਲੋਕ ਹੈ ਹੁਣ ਘੁੰਮ ਕੇ ਬਾਈਪਾਸ ਹੋ ਕੇ ਜਾ ਰਹੇ ਆ ਤੇ ਕਾਫੀ ਜਿਹੜਾ 10 ਮਿੰਟ ਦਾ ਰਸਤਾ ਸੀ ਉਹਨੂੰ ਅੱਧੇ ਘੰਟੇ ਤਿਆਰ ਕਰਨਗੇ ਆਪਣੇ ਕੰਮਾਂ ਕਾਜ ਜਾਣ ਵਾਸਤੇ, ਤਾਂ ਫਿਰ ਵੀ ਪੈਦਲ ਜਾ ਰਹੇ ਆ ਆਪਣੇ ਕਨਵੇ ਛੱਡ ਕੇ। ਤਾਂ ਕਾਫੀ ਲਗਾਤਾਰ 3 ਦਿਨ ਦੀ ਬਰਸਾਤ ਨਾਲ Ludhiana ਸ਼ਹਿਰ ਪੂਰੀ ਤਰ੍ਹਾਂ ਜਲਮਗਨ ਹੋ ਗਿਆ, ਤਾਂ ਪਾਣੀ ਦੇ ਇਹ ਨਿਕਾਸੀ ਦੇ ਕੋਈ ਆਸਾਰ ਨਜ਼ਰ ਵੀ ਨਹੀਂ ਆ ਰਹੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana. ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਤਾਰ 3 ਦਿਨਾਂ ਤੋਂ ਬਾਰਿਸ਼ ਪੈ ਰਹੀ, ਤਾਂ ਜਿਸ ਨਾਲ ਆਮ ਜੀਵਨ ਜਿਹੜਾ ਠੱਪ ਹੋ ਚੁੱਕਾ ਹੈ। ਤਾਂ ਕਾਫੀ ਜਗ੍ਹਾ ਤੇ ਜਿਹੜੀ ਹੜ੍ਹ ਦੇ ਹਾਲਾਤ, ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੇ ਹੜ੍ਹ ਦੇ ਹਾਲਾਤ ਵੀ ਪੈਦਾ ਹੋਏ ਆ। ਅਗਰ ਗੱਲ ਕੀਤੀ ਜਾਵੇ ਬਿਆਸ, ਪਠਾਨਕੋਟ, ਹੁਸ਼ਿਆਰਪੁਰ ਜਾਂ ਹੋਰ ਜਲੰਧਰ ਦੇ ਇਲਾਕੇ ਦੀ, ਤਾਂ ਸੁਲਤਾਨਪੁਰ ਲੋਧੀ ਦਾ ਹੈਗਾ ਏਰੀਆ ਪਹਿਲਾਂ ਕਪੂਰਥਲਾ ਦੇ ਵਿੱਚ, ਤਾਂ ਉੱਥੇ ਜਿਹੜੇ ਹਾਲਾਤ ਹੈ ਇਸ ਟਾਈਮ ਹੜ੍ਹ ਵਰਗੇ ਬਣ ਗਏ। ਤਾਂ ਗੱਲ ਕਰੀਏ ਸਤਲੁਜ ਦਰਿਆ ਦੀ, ਸਤਲੁਜ ਦਰਿਆ ਦੇ ਵਿੱਚ ਪਾਣੀ ਕਾਫੀ ਆ ਚੁੱਕਾ ਹੈ। ਇਸ ਟਾਈਮ 70.7 ਯਾਨੀ ਕਿ 70.7 ਦਸ਼ਮਲਵ ਜਿਹੜਾ ਉਹ ਪਾਣੀ ਪਹੁੰਚ ਚੁੱਕਿਆ। ਤਾਂ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਮੀਟਰ ਹੀ ਦੂਰੀ ਤੇ ਪਾਣੀ ਦਾ ਨਿਸ਼ਾਨ ਜਿਹੜੇ ਖਤਰੇ ਤੋਂ ਦੂਰ ਹੈਗਾ। ਤਾਂ ਗੱਲ ਕੀਤੀ ਜਾਵੇ ਲਗਾਤਾਰ 3 ਦਿਨ ਤੋਂ ਜਿਹੜੀ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਬਰਸਾਤ ਪੈ ਰਹੀ ਹੈ, ਤਾਂ ਆਮ ਲੋਕਾਂ ਨੂੰ ਆਪਣੇ ਕੰਮਾਂ ਤੇ ਜਾਣ ਵਾਸਤੇ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗੱਲ ਕਰਦੇ ਮਹਾਨਗਰ Ludhiana, ਤਾਂ Ludhiana ਵਿੱਚ ਵੀ ਇਸ ਟਾਈਮ ਜਿਹੜੇ ਹਾਲਾਤ ਹੈ, 3 ਦਿਨਾਂ ਤੋਂ ਲਗਾਤਾਰ ਬਰਸਾਤ ਨਾਲ ਕਾਫੀ ਜਿਹੜਾ ਸ਼ਹਿਰ ਆ ਜਲਮਗਨ ਹੋ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਚੰਡੀਗੜ੍ਹ ਰੋਡ ਦੀਆਂ, ਜਿੱਥੇ ਲਗਾਤਾਰ ਜਿਹੜਾ ਹਾਈਵੇ ਹੈ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜੀ ਸੜਕ ਹੈ ਉਹ ਤਲਾਬ ਦਾ ਰੂਪ ਧਾਰਨ ਕਰ ਚੁੱਕੀ ਹੈ। ਇਸ ਦੇ ਨਾਲ ਜਿਹੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਪਾਰਕਾਂ ਦੀ, ਜਿਹੜੇ ਪਾਰਕ ਹੈ ਉਹ ਵੀ ਬਿਲਕੁਲ ਇਸ ਟਾਈਮ ਤਲਾਬ ਬਣ ਚੁੱਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪਾਰਕ ਹੈ ਉਹ ਵੀ ਇਸ ਟਾਈਮ ਪੂਰਾ ਤਲਾਬ ਦੇ ਰੂਪ ਵਿੱਚ ਆਪਣਾ ਰੂਪ ਬਦਲ ਚੁੱਕਾ ਹੈ, ਤਾਂ ਪਾਣੀ ਕਾਫੀ ਖੜਾ ਹੋ ਚੁੱਕਾ ਹੈ। ਇਹ ਸ਼ਹਿਰ ਦਾ ਅੰਦਰੂਨੀ ਹਿੱਸੇ ਹੈਗੇ ਜਿੱਥੇ ਇਹ ਚੰਡੀਗੜ੍ਹ ਰੋਡ ਹੈ, ਜਿੱਥੇ ਇਸ ਟਾਈਮ ਕਾਫੀ ਪਾਣੀ ਪਾਰਕਾਂ ਦੇ ਅੰਦਰ ਵੀ ਕਾਫੀ ਜਮ੍ਹਾਂ ਹੋ ਗਿਆ। ਅਗਰ ਗੱਲ ਕੀਤੀ ਜਾਵੇ ਸੜਕਾਂ ਦੀ, ਤਾਂ ਸੜਕਾਂ ਦੇ ਜਿਹੜਾ ਹਾਲਾਤ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਹੈ, ਬੱਸਾਂ ਆ ਜਾਂ ਗੱਡੀਆਂ ਆ, ਉਹ ਕਿਵੇਂ ਇਸ ਪਾਣੀ ਦੇ ਵਿੱਚ ਆਪਣੇ ਸਫ਼ਰ ਵੱਲ ਜਾ ਰਹੀਆਂ। ਤਾਂ ਹਾਲਾਤ ਤੁਸੀਂ ਸੜਕ ਦੇਖ ਸਕਦੇ ਹੋ, ਤਲਾਬ ਬਣ ਗਏ, ਜਿਹੜਾ ਪੂਰਾ ਰੂਪ ਹੈ, ਸੜਕਾਂ ਦੇ ਜਿਹੜਾ ਰੂਪ ਹੈ ਉਹ ਤਲਾਬ ਦਾ ਰੂਪ ਧਾਰਨ ਕਰ ਚੁੱਕੇ ਆ। ਤਾਂ ਆਮ ਜਿਹੜੇ ਲੋਕਾਂ ਨੂੰ, ਖਾਸ ਕਰਕੇ ਫੈਕਟਰੀਆਂ ਜਾਣ ਵਾਲੇ ਲੋਕਾਂ ਨੂੰ, ਜਿਹੜੇ ਕੰਮਾਂ ਕਾਰ ਜਿਹੜੇ ਵਰਕਰ ਹੈਗੇ ਆ, ਉਹਨਾਂ ਨੂੰ ਵੀ ਇਸ ਆਪਣੇ ਕੰਮਾਂ ਤੇ ਜਾਣ ਵਾਸਤੇ, ਇੱਥੋਂ ਤੱਕ ਕਿ ਕਾਫੀ ਜਿਹੜੇ ਪ੍ਰਾਈਵੇਟ ਨਿੱਜੀ ਸਕੂਲ ਵੀ ਖੁੱਲ੍ਹੇ ਸੀ, ਉੱਥੇ ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬੇਸ਼ੱਕ ਕਈ ਜਗ੍ਹਾ ਤੇ ਸਕੂਲ ਕਾਲਜ ਜਿਹੜਾ ਬੰਦ ਕਰ ਦਿੱਤੇ ਗਏ ਆ ਬਰਸਾਤ ਨੂੰ ਦੇਖਦੇ ਹੋਏ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਹਾਲਾਤ ਕਾਫੀ ਇਸ ਟਾਈਮ ਤਲਾਬ ਦਾ ਰੂਪ ਧਾਰਨ ਕਰ ਚੁੱਕੇ। ਤੇ ਆਉਣ ਵਾਲੇ ਜਿਹੜੇ ਮੌਸਮ ਵਿਭਾਗ ਯਾਨੀ ਕਿ IMD ਨੇ ਅੱਗੇ ਵੀ ਜਿਹੜੇ 3 ਦਿਨਾਂ ਦੇ ਜਿਹੜਾ ਅਲਰਟ ਰਹਿਣ ਦੀ ਗੱਲ ਆਖੀ ਹੈ। ਤਾਂ ਕਿਤੇ ਤੇ ਆ ਕੇ ਜਿਹੜੇ ਇਸ ਟਾਈਮ ਹਾਲਾਤ ਬਣ ਚੁੱਕੇ ਆ, ਉਹ ਕਾਫੀ ਜਿਹੜੇ ਪੂਰੇ ਸ਼ਹਿਰ ਨੂੰ, Ludhiana ਸ਼ਹਿਰ ਨੂੰ ਜਲਮਗਨ ਕੀਤਾ ਹੋਇਆ। ਤਾਂ ਆਮ ਜਿਹੜੇ ਲੋਕਾਂ ਨੂੰ ਬਾਹਰ ਜਾਣ, ਆਪਣੇ ਰਸਤੇ ਜਾਣ ਵਾਸਤੇ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਗੱਲਬਾਤ ਕਰਦੇ ਲੋਕਾਂ ਨਾਲ ਵੀ ਆਖਿਰ ਕੀ ਕਹਿਣਾ, ਲਗਾਤਾਰ ਇਹ 3 ਦਿਨ ਦੀ ਬਰਸਾਤ ਪੈ ਰਹੀ ਹੈ।
ਪਾਣੀ ਹੈਗਾ ਹੀ ਆ ਕੋਈ 2.5-3 ਫੁੱਟ।
3 ਦਿਨ ਲਗਾਤਾਰ ਬਰਸਾਤ ਹੋਈ, ਕਿੱਦਾਂ ਹਾਲਾਤ ਹੈ Ludhiana ਸ਼ਹਿਰ ਦੇ?
ਹੁਣ ਹਾਲਾਤ ਤਾਂ ਮਾੜੇ ਹੈ ਜੀ। ਬਾਕੀ ਹੁਣ ਉੱਪਰ ਉੱਪਰ ਵਾਲੇ ਦੇ ਹੱਥ ਵੱਸ ਹੀ ਆ ਸਾਰਾ ਕੁਝ।
ਨਿਕਾਸੀ ਪਾਣੀ ਦੇ ਹੈ ਨਹੀਂ ਸ਼ਹਿਰ 'ਚ?
ਨਿਕਾਸੀ ਤਾਂ ਨਜ਼ਰ ਨਹੀਂ ਆ ਰਹੀ ਹੈ, ਹੁੰਦੀ ਤਾਂ ਨਿਕਲਦਾ ਨਾ ਪਾਣੀ।
ਹਾਂ, 3 ਦਿਨ ਲਗਾਤਾਰ ਬਰਸਾਤ ਹੋ ਰਹੀ ਪੂਰੇ ਪੰਜਾਬ, ਕਿੱਦਾਂ ਦੇਖਦੇ ਹਾਲਾਤ?
हालात तो जी बहुत ख़राब हो रहे हैं इधर सड़क के, आने जाने में बहुत ज़्यादा प्रॉब्लम हो रही है, तो इस वजह से ट्रैफिक है, तो इधर उधर अगर निकल गए तो बहुत ज़्यादा समस्या बन जाएगी।
3 ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ, ਕਿੱਦਾਂ ਹਾਲਾਤ ਹੈ Ludhiana ਸ਼ਹਿਰ ਦੇ?
ਬਹੁਤ ਮਾੜੇ ਹਾਲਾਤ ਨੇ ਜੀ। ਜਿਹੜੀ ਵੀ ਸਰਕਾਰ ਆਉਂਦੀ ਹੈ, ਨਹੀਂ ਸੋਚਦੀ ਲੁਧਿਆਣੇ ਲਈ। ਆਹ ਪਰਲੀ ਰੋਡ ਦੇ ਉੱਤੇ ਪੰਪ ਨਿਕਲ ਜਾਓ, ਤਕਰੀਬਨ 4 ਮਹੀਨੇ ਹੋ ਗਏ ਟੋਆ ਪਏ ਨੂੰ। ਗੌਰਮੈਂਟ ਦੇ ਸਿਰ ਤੇ ਜੂਨੀ ਸਰਕਦੀ, ਮੰਤਰੀ ਅਫਸਰ ਸਾਰੇ ਇਸ ਰੋਡ ਤੋਂ ਨਿਕਲਦੇ ਨੇ, ਪਰ ਨਹੀਂ ਕੋਈ ਹਾਲਾਤ ਸੁਧਾਰ ਰਹੇ।
ਹਾਂ,
ਕਰੋੜਾਂ ਰੁਪਈਆ ਟੈਕਸ ਦਿੰਦੇ ਆ ਪਬਲਿਕ, ਪਰ ਪਬਲਿਕ ਲਈ ਕੋਈ ਨਹੀਂ ਸੋਚਦਾ।
ਮੇਨ ਹਾਈਵੇ ਆ ਉਹੀ ਤੁਸੀਂ ਗੱਲ ਚੰਡੀਗੜ੍ਹ ਹਾਈਵੇ, ਤਾਂ ਵੀ ਇਹਦਾ ਨਿਕਾਸੀ ਕੋਈ ਨਹੀਂ ਪਾਣੀ ਦੀ।
ਬਿਲਕੁਲ ਜੀ, ਚੰਡੀਗੜ੍ਹ ਹਾਈਵੇ ਆ, ਨੇੜੇ ਮੰਤਰੀ ਵੀ ਰੋਡ ਦੇ ਉੱਤੇ ਘਰ ਆ ਮੁੰਡੀਆਂ, ਅਸੀਂ ਵੀ ਮੁੰਡੀਆਂ ਤੋਂ ਬਿਲੋਂਗ ਕਰਦੇ ਹਾਂ, ਪਰ ਨਹੀਂ ਸੋਚਦਾ ਕੋਈ।
ਸੋ ਸ਼ਹਿਰ ਵਾਸੀ ਮੌਜੂਦ ਜਿਹੜੇ ਆਪਣੇ ਕੰਮਾਂ ਤੋਂ ਲਗਾਤਾਰ 3 ਦਿਨ ਤੋਂ ਕਈ ਜਾ ਰਹੇ ਤੇ ਕਈ ਇਸ ਟਾਈਮ ਘਰ 'ਚ ਬੈਠੇ, ਕੋਈ ਹਾਲਾਤ ਇਸ ਟਾਈਮ ਸ਼ਹਿਰ ਦੇ ਵੀ ਮਾੜੇ, ਲਗਾਤਾਰ ਬਰਸਾਤ ਪੈ ਰਹੀ ਹੈ ਤਾਂ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਗੱਲਬਾਤ ਕਰਦੇ ਹਾਂ। ਭਾਜੀ, ਕਿੰਨੀ ਕੁ ਮੁਸ਼ਕਲਾਂ ਹੋ ਰਹੀਆਂ ਜਾਣ ਵਾਸਤੇ ਆਉਂਦੇ?
ਭਾਜੀ ਬਹੁਤ ਮੁਸ਼ਕਿਲ ਹੈ ਹਨਾ, ਵੀ ਕੋਈ ਪੈਦਲ ਵੀ ਜਾਂਦਾ, ਗੋਡੇ ਗੋਡੇ ਪਾਣੀ ਹੋਇਆ ਪਿਆ। ਠੀਕ ਆ ਜੀ, ਕੋਈ ਐਕਸੀਡੈਂਟ ਵੀ ਹੋ ਰਿਹਾ, ਤਿਲਕਣ ਆ ਰਹੀ ਹੈ, ਬਹੁਤ ਮੁਸ਼ਕਿਲ ਆ ਰਹੀ ਹੈ।
3 ਦਿਨ ਤੋਂ ਲਗਾਤਾਰ ਬਰਸਾਤ ਹੈ
3 ਦਿਨ ਤੋਂ ਬਰਸਾਤ ਪੈ ਰਹੀ ਹੈ, 3 ਦਿਨ ਤੋਂ ਲਗਾਤਾਰ।
ਤੇ ਕੰਮ ਕਾਜ ਮੁਸ਼ਕਲ ਹੋ ਰਹੀ ਜਾਣ ਵਾਸਤੇ,
ਬਿਲਕੁਲ ਬਹੁਤ ਜ਼ਿਆਦਾ ਜੀ ਬਾਈ, ਜਾ ਹੀ ਨਹੀਂ ਹੋ ਰਿਹਾ। ਆ ਹੁਣ ਵੀ ਬਾਹਰ ਨਿਕਲੇ ਆ ਤੇ ਪਾਣੀ ਦੇਖੋ ਕਿੰਨਾ ਕਿ ਤੁਹਾਡੇ ਸਾਹਮਣੇ ਕਿੰਨਾ ਹੋਇਆ ਪਿਆ ਵਾ।
ਹਾਲਾਤ ਮਾੜੇ ਆ ਇੱਥੇ।
ਬਹੁਤ ਜ਼ਿਆਦਾ ਜੀ। ਪੰਜਾਬ ਸਰਕਾਰ ਨੂੰ ਚਾਹੀਦਾ ਇਹ ਚੀਜ਼ਾਂ ਨੂੰ ਸੁਧਾਰਨਾ।
ਆਪ ਕਹਾਂ ਜਾ ਰਹੇ ਥੇ?
मैं सर यहीं पे काम पे जा रहा था, मैं शेफ़ हूँ, होटल जा रहा था।
अच्छा,
अब मैं यहाँ पे उतरा हूँ ऑटो से, यहाँ से जाने लगा हूँ तो मेरे को नहीं होया जाया, मैं कपड़ा समेटा हूँ फिर भी पानी बहुत है। अब मैं उधर से वो घूम के जाऊँगा, अब मैं वहाँ से घूम के जाऊँगा।
घूम के जाओगे?
ये चंडीगढ़ रोड है, मेन रोड का ये हाल है, वो वहाँ तक पानी पानी, वो आगे पानी पानी है, पूरा बुरा हाल है, रोज़ का यही हाल है।
अच्छा, मुश्किल हो
जब भी बारिश होता है यही हाल होता है, कहीं पानी निकलने का कोई रास्ता ही नहीं।
3 दिन हो गए।
बहुत बुरा हाल है हो रखा है यहाँ पे, जाना मुश्किल हो रखा है।
ਸੋ ਇਹ ਜਿਹੜੇ ਸ਼ਹਿਰ ਵਾਸੀ ਸੀ, ਦੱਸਦੇ ਵੀ ਕਈਆਂ ਦੇ ਘਰਾਂ ਵਿੱਚ ਵੀ ਪਾਣੀ ਵੜ ਚੁੱਕਾ ਤੇ ਹਾਲਾਤ ਜਿਹਨਾਂ ਨੇ ਕੁਝ ਦੂਰੀ ਤੇ ਜਾਣਾ ਸੀ ਤਾਂ ਇਹੀ ਜਿਹੜੇ ਲੋਕ ਹੈ ਹੁਣ ਘੁੰਮ ਕੇ ਬਾਈਪਾਸ ਹੋ ਕੇ ਜਾ ਰਹੇ ਆ ਤੇ ਕਾਫੀ ਜਿਹੜਾ 10 ਮਿੰਟ ਦਾ ਰਸਤਾ ਸੀ ਉਹਨੂੰ ਅੱਧੇ ਘੰਟੇ ਤਿਆਰ ਕਰਨਗੇ ਆਪਣੇ ਕੰਮਾਂ ਕਾਜ ਜਾਣ ਵਾਸਤੇ, ਤਾਂ ਫਿਰ ਵੀ ਪੈਦਲ ਜਾ ਰਹੇ ਆ ਆਪਣੇ ਕਨਵੇਜ ਛੱਡ ਕੇ। ਤਾਂ ਕਾਫੀ ਲਗਾਤਾਰ 3 ਦਿਨ ਦੀ ਬਰਸਾਤ ਨਾਲ ਲੁਧਿਆਣਾ ਸ਼ਹਿਰ ਪੂਰੀ ਤਰ੍ਹਾਂ ਜਲਮਗਨ ਹੋ ਗਿਆ, ਤਾਂ ਪਾਣੀ ਦੇ ਹੈ ਨਿਕਾਸੀ ਦੇ ਕੋਈ ਆਸਾਰ ਨਜ਼ਰ ਵੀ ਨਹੀਂ ਆ ਰਹੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.